20 ਤਰੀਕ 6ਵਾਂ ਮਹੀਨਾ 2025। ਇਸ ਟਾਈਮ ਖੜ੍ਹੇ ਹਾਂ ਆਪਾਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਤੇ। ਤੇ ਆਪਣੀ ਸਕਰੀਨ ਦੇ ਉੱਤੇ ਜਿਹੜਾ ਤੁਸੀਂ ਦਰਖਤ ਫੁੱਲਾਂ ਨਾਲ ਲੱਦਿਆ ਦੇਖ ਰਹੇ ਹੋ, ਇਹ ਉਹੀ ਦਰਖਤ ਹੈ ਜਿੱਥੇ ਬਾਬਾ ਮੋਦਨ ਸਿੰਘ ਜੀ ਰਾਤ ਨੂੰ ਆ ਕੇ ਸੌਂਦੇ ਹੁੰਦੇ ਸੀ। ਤਪ ਸਥਾਨ ਲਾ ਲਓ, ਕਿਉਂਕਿ ਜਦ ਉੱਤੇ ਪਰਬਤ ਤੇ ਲੱਭਣ ਜਾਂਦੇ ਸੀ ਹੇਮਕੁੰਟ ਸਥਾਨ ਨੂੰ, ਤਾਂ ਉਰੇ ਆ ਕੇ ਹੀ ਵਿਸ਼ਰਾਮ ਕਰਦੇ ਸੀ। ਦਰਖਤ ਦੇ ਵਿੱਚ ਜਗ੍ਹਾ ਬਣੀ ਹੋਈ ਆ ਤੇ ਇੱਦਾਂ ਦਾ ਮਾਹੌਲ ਆ। ਉਹ ਸਾਹਮਣੇ ਦਰਬਾਰ ਸਾਹਿਬ ਆ, ਇੱਧਰ ਦਰਬਾਰ ਸਾਹਿਬ। ਤੇ ਅੱਜ ਦੀ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਆਪਾਂ।
ਘੋੜੇ, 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 ਘੋੜੇ। ਹਾਂਜੀ, ਘੋੜੇ ਕਰਨੇ, ਘੋੜੇ। ਹਾਂਜੀ, ਘੋੜੇ।
ਘੰਟੇ ਨੂੰ ਪਹੁੰਚ ਪੈਣਾ ਲੈਣ ਦੇ। ਹਾਂ।
ਜਿਹੜੇ 15 ਹਮਾਰੇ 500।
ਆ ਜਾਓ ਓਏ। ਆ ਯਾਰ।
ਹੈਂ?
ਵਾਹਿਗੁਰੂ।
ਆਪੇ ਦਿੱਤਾ। ਪਾਪਾ ਦੇ ਗਲਾ ਸਾਹਮਣੇ ਹਟ ਰਿਹਾ। ਲੱਕੜੀ ਚਾਹੋ।
ਯਾਰ, ਹਟ ਜਾ ਉਰੇ ਪਹਾੜਾਂ।
ਉਹ ਸਾਹਮਣੇ ਜਿਹੜੀ ਤੁਹਾਨੂੰ ਤੁਹਾਡੀ ਸਕਰੀਨ ਦੀ ਤੇ ਲਾਲ ਤੇ ਪੀਲੀ ਜਿਹੀ ਬਿਲਡਿੰਗ ਦਿਖਦੀ, ਆਪਾਂ ਉੱਥੋਂ ਤੁਰੇ ਸੀ ਸਵੇਰੇ ਤੇ ਇੱਥੇ ਖੜ੍ਹੇ ਹਾਂ ਆਪਾਂ। ਤਕਰੀਬਨ ਅੱਧਾ ਕੁ ਸਫ਼ਰ ਆਪਾਂ ਤੈਅ ਕਰ ਲਿਆ। ਬਈ ਇਹ ਵੀ ਬੰਦੇ ਘੈਂਟ ਹੀ ਆ। ਤੇ ਇੱਥੇ ਬੈਗ ਚੱਕਣਾ ਔਖਾ ਪਿਆ, 60-70 ਕਿਲੋ ਦਾ ਬੰਦਾ ਲਈ ਜਾਂਦੇ ਆ ਚੱਕੀ। ਤੇ ਇੱਦਾਂ ਦਾ ਮੌਸਮ ਆ, ਸਾਰੇ ਪਹਾੜ ਨੇ ਬੱਦਲਾਂ ਨੇ ਲੁਕੋ ਰੱਖੇ ਆ। ਤੇ ਉਹ ਵਾਲੇ ਪਹਾੜਾਂ ਤੇ ਆਪਾਂ ਜਾਣਾ ਆ। ਫਿਲਹਾਲ ਇੰਨਾ ਕੁ ਆ ਗਏ ਆਪਾਂ। ਖਾਲਸਾ।
ਲੈ ਵੀ ਵੱਡਾ ਪਹਾੜ ਆ ਗਿਆ।
ਆਪਾਂ ਆਪਣੀ ਯਾਤਰਾ ਦੇ ਲਾਸਟ ਪੜਾਵਾਂ ਵੱਲ ਨੂੰ ਵਧਦੇ ਹੋਏ, ਤੇ ਧੁੰਦ ਬਹੁਤ ਜ਼ਿਆਦਾ ਪੈ ਗਈ ਆ। ਤੇ ਇਹ ਜਿਹੜਾ ਨੀਚੇ ਝਰਨਾ ਦਿਖਾਇਆ ਸੀ, ਉਹ ਇੱਥੋਂ ਨਿਕਲਦਾ ਆ। ਸਰੋਵਰ ਦਾ ਜਿਹੜਾ ਪਾਣੀ ਆ, ਉਹ ਆਉਂਦਾ ਇੱਥੇ ਤੇ ਗਾਹਾਂ ਜਾ ਕੇ ਝਰਨੇ ਦਾ ਰੂਪ ਲੈ ਲੈਂਦਾ ਆ। ਤੇ ਬਹੁਤ ਜ਼ਿਆਦਾ ਪਾਣੀ ਦੀ ਆਵਾਜ਼ ਆ, ਪਤਾ ਨਹੀਂ ਮੇਰੀ ਆਵਾਜ਼ ਆਉਂਦੀ ਆ, ਪਤਾ ਨਹੀਂ ਆਉਂਦੀ। ਤੇ ਧੁੰਦ ਵੀ ਬਹੁਤ ਜ਼ਿਆਦਾ ਹੋ ਗਈ ਆ। ਤੇ ਆਓ ਮਿਲਦੇ ਆ ਅੱਗੇ।
ਹੇਮਕੁੰਟ ਸਾਹਿਬ ਯਾਤਰਾ ਦਾ ਇਹ ਲਾਸਟ ਪੜਾਅ ਹੈ। ਇਹ ਤੋਂ ਬਾਅਦ ਪੌੜੀਆਂ ਤੇ ਇੱਕ ਪਾਸੇ ਰੈਂਪ ਸ਼ੁਰੂ ਹੋ ਜਾਂਦਾ, ਇੱਕ ਪਾਸੇ ਪੌੜੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਸਾਹਮਣੇ ਬਰਫ਼ ਦਾ ਗਲੇਸ਼ੀਅਰ ਆ, ਛੋਟਾ ਜਿਹਾ ਪੁਲ ਆ ਇੱਧਰ ਤੇ ਆਉਣ ਜਾਣ ਵਾਲਿਆਂ ਦਾ ਰਸ਼ ਲੱਗਿਆ ਪਿਆ ਆ। ਤੇ ਇੱਧਰਲੇ ਪਾਸੇ ਗਲੇਸ਼ੀਅਰ। ਇੱਥੋਂ ਦੋ ਰਾਹ ਹੋ ਜਾਂਦੇ ਨੇ, ਇੱਕ ਪੌੜੀਆਂ ਵਾਲਾ ਤੇ ਇੱਕ ਰੈਂਪ ਹੈ। ਜ਼ਿਆਦਾ ਅਸੀਂ ਸੁਜੈਸਟ ਕਰਦੇ ਹੁੰਦੇ ਹਾਂ ਵੀ ਰੈਂਪ ਤੇ ਚੱਲਿਆ ਜਾਵੇ, ਸਿੱਧੀ ਜਿਹੜੀ ਇਹ ਸੜਕ ਜੀ ਆ ਉਹ 'ਤੇ ਚੱਲਿਆ ਜਾਵੇ। ਪੌੜੀਆਂ 'ਚ ਜ਼ੋਰ ਜ਼ਿਆਦਾ ਲੱਗਦਾ ਆ ਤੇ ਸਮਾਂ ਵੀ ਜ਼ਿਆਦਾ ਖਰਾਬ ਹੁੰਦਾ ਆ। ਬਾਕੀ ਜਿਹਦੀ ਜਿੰਨੀ ਸ਼ਕਤੀ ਆ ਉਹ ਹਿਸਾਬ ਨਾਲ ਕਰ ਲੈਂਦਾ ਆ। ਤੇ ਆਪਾਂ ਤਾਂ ਪਲੇਨ ਰਸਤੇ ਤੋਂ ਜਾ ਕੇ ਖੁਸ਼ ਆ। ਸਾਹ ਚੜ੍ਹਿਆ ਹੋਇਆ ਆ ਬਹੁਤ ਜ਼ਿਆਦਾ। ਐਕਚੁਅਲੀ ਲੇਟ ਹੋਣ ਦਾ ਕਾਰਨ ਵੀ ਇਹੀ ਸੀ, ਮੈਨੂੰ ਸਾਹ ਚੜ੍ਹ ਰਿਹਾ ਸੀਗਾ ਤੇ ਫਿਰ ਮੈਨੂੰ ਰੈਸਟ ਕਰਨੀ ਪਈ, BP ਵੀ ਘੱਟ ਗਿਆ ਸੀਗਾ ਥੋੜ੍ਹਾ, ਮੈਡੀਕਲ ਹੋ ਗਈ ਸੀ, ਇਸ ਕਰਕੇ ਦਵਾਈ ਵਗੈਰਾ ਲੈਣੀ ਪਈ ਆ। ਪੌਣਾ ਘੰਟਾ ਆਰਾਮ ਕੀਤਾ ਤਾਂ ਥੋੜ੍ਹਾ ਜਿਹਾ ਸਰੀਰ ਸੈੱਟ ਹੋਇਆ ਤੇ ਤਾਂ ਹੁਣ ਤੁਰਨ ਜੋਗੇ ਹੋਏ ਆ। ਨਾਲ ਦੇ ਕਹਿੰਦੇ ਸੀ ਖੱਚਰ ਘੋੜੇ ਕਰਾ ਲਾ, ਪਰ ਨਹੀਂ, ਪੈਦਲ ਯਾਤਰਾ। ਹਰੇਕ ਸਾਲ ਜਿਵੇਂ ਆਪਾਂ ਪੈਦਲ ਯਾਤਰਾ ਕਰਦੇ ਹਾਂ, ਉੱਦਾਂ ਹੀ ਇਸ ਸਾਲ ਵੀ ਪੈਦਲ ਯਾਤਰਾ ਹੀ ਸੰਪੂਰਨ ਕਰਾਂਗੇ। ਤੇ ਨੇੜੇ ਆ ਗਏ ਬਹੁਤ ਜ਼ਿਆਦਾ ਤੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਵੀ। ਪੰਜਾਬ ਵਿੱਚ ਇਸ ਟਾਈਮ 45 ਤੋਂ 47 ਡਿਗਰੀ ਟੈਂਪਰੇਚਰ ਆ ਤੇ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਆ, ਜਿਹੜੀ hemkund ਪਰਬਤ ਰੇਂਜ ਆ, ਗੁਰਦੁਆਰਾ ਹੇਮਕੁੰਟ ਸਾਹਿਬ ਦੇ ਨੇੜੇ ਤੇੜੇ, ਇੱਥੇ -4-5 ਡਿਗਰੀ ਟੈਂਪਰੇਚਰ ਆ। ਤੁਸੀਂ ਆਪ ਹੀ ਹਿਸਾਬ ਲਾ ਲਓ ਕੁਦਰਤ, ਇੱਕ ਪਾਸੇ ਇੰਨੀ ਗਰਮੀ 40-45 ਡਿਗਰੀ ਟੈਂਪਰੇਚਰ ਤੇ ਇੱਕ ਪਾਸੇ ਮਾਈਨਸਾਂ ਦੇ ਵਿੱਚ ਟੈਂਪਰੇਚਰ। ਤੇ ਕੁਦਰਤ ਦੇ ਕਰਿਸ਼ਮੇ ਹੀ ਨੇ ਤੇ ਕੰਮ ਸਾਹੋ ਸਾਹੀ ਹੋਇਆ ਹੈ ਪੂਰਾ। ਤੇ ਪਿੱਛੇ ਮੌਸਮ ਇਦਾਂ ਦਾ ਆ।
ਬਲ ਬਖਸ਼ੀ ਵਿਚਾਰਿਆਂ ਨੂੰ।
ਸਾਹਮਣੇ ਦਿਖ ਰਿਹਾ ਕਾਲੇ ਰੰਗ ਦਾ ਟੈਂਟ ਤੇ ਇੱਧਰ ਸ਼ੈੱਡ ਤੇ ਖੱਚਰ ਖੜੇ। ਮਤਲਬ ਆਪਾਂ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਪਹੁੰਚ ਗਏ ਤੇ ਆਓ ਦਰਸ਼ਨ ਕਰਦੇ ਹਾਂ, ਤੁਹਾਨੂੰ ਵੀ ਕਰਾਉਂਦੇ ਹਾਂ ਤੇ ਆਪਾਂ ਵੀ ਕਰਦੇ ਹਾਂ, ਇਸ਼ਨਾਨ ਕਰਦੇ ਹਾਂ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੇ। ਸਾਹਮਣੇ ਸ਼ੈੱਡ ਆ ਜਿਹੜਾ, ਉਹ ਹੈਗਾ ਲੰਗਰ ਹਾਲ ਤੇ ਉਹ ਪਿੱਛੇ ਨਿਸ਼ਾਨ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਉਹ ਹੈਗਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਫਿਲਹਾਲ ਬੱਦਲਾਂ ਦੇ ਵਿੱਚ ਲੁਕਿਆ ਹੋਇਆ, ਵਿਜ਼ੀਬਿਲਟੀ ਕਮ ਆ, ਘੱਟ ਆ ਤੇ ਆਲੇ ਦੁਆਲੇ ਦਾ ਝਾਕਾ ਇੱਦਾਂ ਆ, ਸੰਗਤ ਦਰਸ਼ਨ ਕਰਕੇ ਵਾਪਸ ਜਾ ਰਹੀ ਆ। ਤੇ ਆਪਾਂ ਇਸ਼ਨਾਨ ਕਰਨਾ ਆ, ਦਰਸ਼ਨ ਕਰਨੇ ਆ। ਹਲੇ ਆਪਾਂ ਨੂੰ ਐ ਵਿਜ਼ੀਬਿਲਟੀ ਥੋੜ੍ਹੀ ਜਿਹੀ ਹੋ ਜਾਵੇ, ਜੇ ਮੌਸਮ ਸਾਫ਼ ਹੋ ਜਾਵੇ ਤਾਂ ਸਭ ਨਾਲੋਂ ਵਧੀਆ, ਨਹੀਂ ਫਿਰ ਇੱਦਾਂ ਹੀ ਇਸ਼ਨਾਨ ਕਰਕੇ ਆਪਣਾ ਪ੍ਰਸ਼ਾਦਾ ਛਕ ਕੇ ਤੇ ਦਰਸ਼ਨ ਕਰਾਂਗੇ ਤੇ ਵਾਪਸੀ ਥੱਲੇ ਨੂੰ ਚਾਲੇ ਪਾਵਾਂਗੇ। ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਤੁਹਾਨੂੰ।
ਤੁਸੀਂ ਉੱਪਰ ਪਹੁੰਚ ਗਏ?
ਸਾਹਮਣੇ ਲੰਗਰ ਹਾਲ, ਇਧਰਲੇ ਪਾਸੇ ਦਰਬਾਰ ਸਾਹਿਬ।
ਤੁਹਾਡੀ ਜ਼ਿੰਮੇਵਾਰੀ ਹੈ, ਮੇਰੀ ਜ਼ਿੰਮੇਵਾਰੀ ਨਹੀਂ ਇਸ ਚੀਜ਼ ਦੀ। ਨਹੀਂ ਨਹੀਂ, ਮੈਂ ਸ਼ੁਰੂ ਤੋਂ ਤਾਂ ਕੋਈ ਜ਼ਿੰਮੇਵਾਰੀ ਚਾਹੀਦੀ ਨਹੀਂ।
ਕੀ ਕਰ ਰਿਹਾ? ਇਹ ਤਾਂ ਗਾਣੇ ਲਾ ਰਿਹਾ। ਗਾਣਾ ਚੱਲੂਗਾ ਫੋਨ।
ਇੱਧਰ ਡਿਸਪੈਂਸਰੀ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ। ਉਸ ਤਰਫ ਹੈਗਾ ਸਰੋਵਰ।
ਤੈਨੂੰ ਤੂੰ ਮੈਨੂੰ
ਇੱਥੇ ਇਸ਼ਨਾਨ ਕਰਾਂਗੇ ਪਹਿਲਾਂ, ਉਹ ਤੋਂ ਬਾਅਦ ਦਰਸ਼ਨ ਕਰਾਂਗੇ। ਹੈਂ? ਵਾਲੀ ਵੀਡੀਓ 'ਚ ਦੇਖਿਆ ਹੋਣਾ ਆ, ਮੌਸਮ ਸੀਗਾ ਜਿਹੜਾ ਬੱਦਲ ਹੋਏ ਹੋਏ ਸੀਗੇ, ਮੌਸਮ ਸਾਫ਼ ਹੋ ਗਿਆ ਤੇ ਹੁਣ ਗੁਰਦੁਆਰਾ ਸਾਹਿਬ ਦਾ ਝਾਕਾ ਬਾਕਾ ਇਦਾਂ ਦਾ ਆ, ਬਿਲਕੁਲ ਕਲੀਅਰ ਗੁਰਦੁਆਰਾ ਸਾਹਿਬ ਦੀ ਤਸਵੀਰ ਤੇ ਬਹੁਤ ਸੁੰਦਰ ਇੱਧਰ ਸਰੋਵਰ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕੀਤੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੇ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ। ਤੇ ਮੌਸਮ ਖਰਾਬ ਜਿਹਾ ਹੀ ਸੀਗਾ, ਪਰ ਬਾਰਿਸ਼ ਤੋਂ ਬਚਾ ਰਿਹਾ। ਤੇ ਸਵੇਰੇ 5 ਕੁ ਵਜੇ ਆਪਾਂ ਚੱਲੇ ਸੀਗੇ ਤੇ 12, 11:30, 12 ਵਜੇ ਆਪਾਂ, 12:30 ਵਜੇ ਪਹੁੰਚੇ ਸੀਗੇ। ਦਰਸ਼ਨ ਮੇਲੇ ਕੀਤੇ, ਇਸ਼ਨਾਨ ਕੀਤੇ ਤੇ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਅਗਲੇ ਸਾਲ ਵੀ ਸਾਨੂੰ ਬੁਲਾਵੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਦੇ ਨੀਚੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਛੱਡਣਾ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਆ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਆ। ਆਪਣੇ ਸੱਜਣਾ ਮਿੱਤਰਾਂ ਤੱਕ ਵੀ ਵੀਡੀਓ ਨੂੰ ਸ਼ੇਅਰ ਕਰਨਾ ਆ ਤੇ ਬਣੇ ਰਹੋ ਚੈਨਲ ਦੇ ਨਾਲ ਹੋਰ ਵਲੌਗਸ ਦੇਖਣ ਲਈ। ਧੰਨਵਾਦ।